ਅਸੀਂ ਇੱਥੇ ਨਿਊ ਦਰਸ਼ਨਗਰ ਰਹਿੰਦੇ ਆਂ ਮੈਂ ਕੋਦਰ ਇਹ ਸਾਡੀ ਕੋਠੀ ਹੈ ਇੱਥੇ ਤੇ ਪਿਛਲੇ 15-20 ਦਿਨ ਤੋਂ ਅਸੀਂ ਬਾਹਰ ਸੀ ਮੈਂ ਤੇ ਮੇਰੀ ਵਾਈਫ ਜੌਬ ਕਰਦੇ ਜਲੰਧਰ ਤੇ ਸਾਡੇ ਕੋਲ ਜਲੰਧਰ ਦੇ ਵਿੱਚ ਆਪਣਾ ਰੈਜ਼ੀਡੈਂਸ ਮਿਲਿਆ ਹੋਇਆ ਅਸੀਂ ਉੱਥੇ ਵੀ ਰਹਿੰਦੇ ਆਂ ਆਂਦੇ ਜਾਂਦੇ ਰਹਿੰਦੇ ਆਂ ਤੇ ਪਿਛਲੀ 25 ਤਰੀਕ ਨੂੰ ਸਾਨੂੰ ਫੋਨ ਆਇਆ ਸਾਡੇ ਮੱਲੇ ਤੋਂ ਕਿ ਤੁਹਾਡੀ ਘਰ ਦੀ ਸਾਰੀ ਲਾਈਟਾਂ ਚੱਲਦੀਆਂ ਪਈਆਂ ਤੇ ਅਸੀਂ ਉਹਨਾਂ ਨੂੰ ਸਾਨੂੰ ਪੁੱਛਿਆ ਤੁਸੀਂ ਆਏ ਸੀ ਇੱਥੇ ਨਹੀਂ ਅਸੀਂ ਉਸੇ ਟਾਈਮ ਫਟਾਫਟ ਇੱਥੇ ਆਏ ਜਦੋਂ ਆ ਕੇ ਦੇਖਿਆ ਤੇ ਘਰ ਦਾ ਲੋਕ ਖੁੱਲਾ ਸੀ ਸਭ ਕੁਝ ਤੇ ਪਿਛਲੀ ਬੈਕ ਸਾਈਡ ਤੋਂ ਉਹਨਾਂ ਨੇ ਇੱਕ ਤਰ੍ਹਾਂ ਮਤਲਬ AC ਵਾਲਾ ਪੂਰਾ ਖੋਲ ਕੇ ਅੰਦਰ ਵੜ ਗਏ ਅੰਦਰ ਵੜ ਕੇ ਉਹਨਾਂ ਨੇ ਚੋਰੀ ਕੀਤੀ ਹੋਈ ਸੀ ਸਾਰੀ ਚੀਜ਼ਾਂ ਦੀ ਕੀ ਕੀ ਨੁਕਸਾਨ ਹੋਇਆ ਨੁਕਸਾਨ ਮਤਲਬ ਕੋਠੀ ਚ ਕੁਝ ਨਹੀਂ ਛੱਡਿਆ ਜੀ ਇੱਕ ਵੀ ਟੂਟੀ ਨਹੀਂ ਛੱਡੀ ਉਹਨਾਂ ਨੇ ਇੱਕ ਵੀ ਕੋਈ ਚੀਜ਼ ਨਹੀਂ ਛੱਡੀ ਨਾ ਰੈਫਰਿਜਰੇਟਰ ਨਾ AC ਨਾ ਵਾਸ਼ਿੰਗ ਮਸ਼ੀਨ ਕੁਝ ਨਹੀਂ ਕੱਪੜੇ ਜੋ ਜੋ ਮਿਲਿਆ ਉਹਨਾਂ ਨੇ ਸਭ ਕੁਝ ਲੈ ਗਏ ਬਸ ਇਹ ਪੱਕੇ ਰਹਿ ਗਏ ਉਹਨਾਂ ਕੋਲ ਉਹ ਵੀ ਉਹਨਾਂ ਕੋਲ ਕੁਝ ਹੈ ਨਹੀਂ ਸੀ ਕੋੜੀ ਵਗੈਰਾ ਕੁਝ ਹੈ ਨਹੀਂ ਸੀ ਜਿੰਨਾ ਨਾਲ ਕਰ ਪਾਇ ਬਾਕੀ ਕਰਦਾ ਉਹਨਾਂ ਨੇ ਕੋਈ ਡਾਈਨਿੰਗ ਟੇਬਲ ਤੱਕ ਚੱਕ ਕੇ ਲੈ ਗਏ ਜੀ इन्नी उणा दी हिम्मत की डाइनिंग टेबल की सारा कुछ चक के ले गए बहुत महंगी फिटिंग और यूआई का डिवाइस तो उन्होंने कुछ नहीं छड़या जी टोटल टो टो कितना नुकसान हुआ टोटल 8 ਤੋਂ 10 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ ਪੁਲਿਸ ਨੂੰ ਕੰਪਲੇਟ ਕੀਤੀ ਪੁਲਿਸ ਨੂੰ ਜੀ ਮੈਂ ਉਸੀ ਟਾਈਮ ਜਦੋਂ 25 ਤਰੀਕ ਨੂੰ ਆਪਣਾ ਬੀਨ ਉਹ ਤੇ ਪਤਾ ਲੱਗਾ ਉਸੀ ਟਾਈਮ ਪੁਲਿਸ ਨੂੰ ਰਿਪੋਰਟ ਕੀਤੀ ਪੁਲਿਸ ਦੀ ਗੱਡੀ ਇੱਥੇ ਆਈ اے ایس آئی ਸੁਭਾਸ਼ਾਏ تھے ਉਹਨਾਂ ਨੇ ਸਾਰੀ ਇਨਵੈਸਟੀਗੇਸ਼ਨ ਕੀਤੀ ਉਹਨਾਂ ਨੇ ਫੋਟੋਸ ਖਿੱਚੀਆਂ ਸਾਰੀਆਂ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਆਸੀ ਲਿਸਟ ਆਈਟਮ ਦੀ ਦੇ ਦੇਈ ਉਹ ਤਾਂ ਸੀ ਸੀਸੀਟੀਵੀ ਕੈਮਰਾ ਦੇਖਾਂਗੇ ਮਗਰ ਮੈਂ ਆਪ ਹੀ ਸੀਸੀਟੀਵੀ ਕੈਮਰਾ ਦੇਖ ਕੇ ਸਾਹ ਡਰ ਗਏ ਸੀ ਜਿੱਤੀ ਜੀ ਕੈਮਰਾ ਅਸੀਂ ਆਪ ਹੀ ਜਦੋਂ ਸੀਸੀਟੀਵੀ ਕੈਮਰਾ ਚੈੱਕ ਕੀਤੇ ਤਾਂ ਚੋਰਾਂ ਦੀ ਸਾਨੂੰ ਸ਼ਰਿਆਮ ਦੀ ਫੁਟੇਜ ਮਿਲ ਗਈ ਹੈ ਪ੍ਰੋਪਰ ਵਿਦ ਫੇਸ ਉਹਨਾਂ ਨੂੰ ਕੋਈ ਡਰ ਨਹੀਂ ਸੀ ਉਹਨਾਂ ਦਾ ਪੂਰਾ ਗ੍ਰੋਸ ਸੀ ਬਹੁਤ ਵੱਡਾ ਉਹ ਚੋਰੀ ਕਰਕੇ ਗਏ ਲੱਗੇ ਨਹੀਂ ਕਿੰਨੇ ਕੇ ਜਾਨੇ ਆਦਾ ਗ੍ਰੋਸ ਜੀ ਉਹ ਟੋਟਲ 8 ਜਾਨੇ ਦਾ ਗ੍ਰੋਸ ਸੀ ਠੀਕ ਹੈ ਹਾਂਜੀ ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਬਾਤ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਇੱਥੇ ਐਨਆਰਆਈਜ਼ ਰਹਿੰਦੇ ਆ ਸਾਰੇ ਜੀ ਮੇਰੇ ਵੀ ਬ੍ਰਦਰ ਸਾਰੇ ਅਸੀਂ ਐਨਆਰਆਈਜ਼ ਆ ਟੋਟਲੀ ਤੇ ਅਸੀਂ ਆਪਣੀਆਂ ਕੋਠੀਆਂ ਬੇਪਰਵਾਹ ਇੱਥੇ ਛੱਡ ਕੇ ਜਾਈਏ ਤੇ ਇਹੀ ਹਾਲ ਰਿਹਾ ਤਾਂ ਜੀ ਇੱਥੇ ਕਿਸੇ ਨੇ ਰਹਿਣਾ ਨਹੀਂ ਹੈ ਪੰਜਾਬ ਸਾਰਿਆਂ ਨੇ ਛੱਡ ਕੇ ਚਲੇ ਜਾਣਾ ਜੀ ਕਿਉਂਕਿ ਇਦਾਂ ਸਾਡੀ ਇੱਥੇ ਕੋਠੀਆਂ ਆ ਸਾਨੂੰ ਪ੍ਰੋਟੈਕਸ਼ਨ ਦੇਣ ਸਾਡੀ ਕੋਠੀਆਂ 'ਚ ਘੱਟੋ ਘੱਟ ਸਰੇ ਆਂ ਮਿੱਦਾ ਕੋਈ ਬੋਰੇ ਪੜ ਪਰ ਕੇ ਚੋਰੀ ਨਾ ਕਰਕੇ ਲੈ ਜਾਵੇ ਕਿ ਕੁਝ ਛੱਡੇ ਹੀ ਨਾ ਟੂਟੀਆਂ ਦਰਵਾਜੇ ਇਹ ਚੀਜ਼ਾਂ ਪਟ ਕੇ ਲੈ ਜਾਣ ਇਹਦਾ ਹੱਦ ਹੋਵੇ ਪ੍ਰਸ਼ਾਸਨ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਕਿ ਕੀ ਹੋ ਰਿਹਾ ਹੈ ਇਹ ਬੰਦੇ ਚੋਰ ਆ ਕਿਤੇ ਇੱਥੇ ਦੇ ਹੀ ਆ ਕਿਤੇ ਬਾਹਰ ਦੇ ਤਾਂ ਹੈ ਨਹੀਂ ਸਾਡੇ ਕੋਲ ਸਰੇ ਆਂ ਸਾਰੇ ਲੇਡੀ ਵੀ ਆ ਵਿਚ ਇਨਕਲੂਡਿਡ ਬੰਦੇ ਵੀ ਇਨਕਲੂਡਿਡ ਆ ਸਾਰਿਆਂ ਦੀ ਫੁਟੇਜ ਸਾਡੇ ਕੋਲ ਪ੍ਰੋਪਰ ਪਈ ਹੈ ਜੀ ਸਾਡੇ ਕੋਲ ਫੁਟੇਜ ਲੈਣ ਤੇ ਪੁਲਿਸ ਵਾਲਿਆਂ ਨੇ ਇੱਕ ਦਿਨ ਚ ਅਮੇ ਖਤਮ ਕਰਨ ਲੇਕਿਨ ਮੌਕੇ ਤੇ ਪੁਲਿਸ ਆਈ ਹੈ ਲੇਕਿਨ ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ ਲਿਆ ਤਾ ਗਿਆ ਜੀ ਇਹ ਬੰਦੇ ਹੁਣ ਤੱਕ ਫੜੇ ਜਾਣੇ ਚਾਹੀਦੇ ਸੀ ਕਿਉਂਕਿ ਹੁਣ ਤੱਕ ਤਾਂ ਇਹਨਾਂ ਨੇ ਮਤਲਬ ਅੱਜ 28 ਤਰੀਕ ਹੋ ਗਈ ਹੈ ਜੀ ਬੰਦੇ ਨੂੰ ਇਸ ਤੋਂ ਵੱਧ ਮਤਲਬ ਵੇਟ ਨਹੀਂ ਕਰਨੀ ਚਾਹੀਦੀ ਤੇ ਫੁਟੇਜ ਹੈਗੀ ਹੈ ਤਾਂ ਬੰਦਿਆਂ ਨੂੰ ਫੜਨਾ ਚਾਹੀਦਾ ਕੋਈ ਸਾਡਾ ਬਹੁਤ ਨੁਕਸਾਨ ਹੋ ਗਿਆ ਜੀ ਬਿਲਕੁਲ ਸਾਡੇ ਚਾਂਦੀ ਦੇ ਬਰਤਨ ਸੋਨੇ ਦੀ ਚੈਨਾਂ ਤਾਂਬੇ ਦੇ ਬਰਤਨ ਪਿੱਤਲ ਦੇ ਬਰਤਨ ਸਟੀਲ ਦੇ ਬਰਤਨ ਮਤਲਬ ਇਸ ਇੱਕ ਮੰਨੂਗੇ ਨਹੀਂ ਕੱਟ ਤੋਂ ਕੱਟ ਨਹੀਂ ਤਾਂ ਇਹ 4-500 ਕਿਲੋ ਦੇ ਬਰਤਨ-ਬਰਤਨੀ ਸਾਡੇ ਘਰ ਚ ਪਈ ਸੀ ਪੁਰਾਣੇ ਸਟੀਲ ਦੇ ਮਿਲਾ ਕੇ ਸਾਰਾ ਅਲਮੀਨੀਅਮ ਸਭ ਕੁਝ ਮਿਲਾ ਕੇ ਇਹ ਸਭ ਗਾਇਬ ਕਰਕੇ ਲਾਗੇ ਮਤਲਬ ਬਹੁਤ ਜ਼ਿਆਦਾ ਨੁਕਸਾਨ ਆਇਆ ਸਾਡਾ ਜੀ ਸਰ ਕੀ ਨਾਮ ਜੀ ਮੇਰਾ ਨਾਮ ਨਿਰੰਦਰ ਸ਼ਰਮਾ ਮੈਂ ਨਿਊ ਦਰਸ਼ਨਗਰ ਸ਼ੰਕਰ ਰੋਡ ਕੋਦਰ ਦਾ ਵਾਸੀ ਆ ਸਾਡੇ ਇਸ ਮਹੱਲੇ ਦੇ ਵਿੱਚ ਇਹ ਚੌਥੀ ਚੋਰੀ ਹੋ ਰਹੀ ਆ ਉਹ ਗੋਠੀਆਂ ਜਿਹੜੀਆਂ ਬੰਦੀਆਂ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਆ ਇਹ ਜਿਹੜਾ ਵੀ ਗਰੋ ਹੈਗਾ ਇਹਨੂੰ ਜਲਦੀ ਤੋਂ ਜਲਦੀ ਕਾਬੂ ਕਰਨਾ ਚਾਹੀਦਾ ਹੈ ਔਰ ਇਸ ਕੋਠੀ ਦੇ ਵਿੱਚ ਜਿਨ੍ਹਾਂ ਨੇ ਵੀ ਇਹ ਚੋਰੀ ਕੀਤੀ ਆ ਉਹਨਾਂ ਦੀਆਂ ਸਾਰੀਆਂ ਸਾਡੇ ਕੋਲ ਵੀਡੀਓ ਕਲਿੱਪ ਰਹਿ ਗਈਆਂ 22 ਤਰੀਕ ਤੋਂ ਲੈ ਕੇ 25 ਤਰੀਕ ਤੱਕ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਕਿ ਇਹ ਗਰੋਹ ਨੂੰ ਫੜਿਆ ਜਾਵੇ ਔਰ ਆਗਾਦੋ ਇਸ ਚੋਰ ਗਰੋਹ ਨੂੰ ਨੱਥ ਪਾਈ ਜਾਵੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ دی ਜਾਵੇ ਔਰ ਇਸ ਕੋਠੀ ਦੀ ਜੋ ਵੀ ਮਾਲੀ ਨੁਕਸਾਨ ਕੀਤਾ ਇਹਨਾਂ ਨੇ ਉਹਨਾਂ ਤੋਂ ਰਿਕਵਰ ਕੀਤਾ ਜਾਵੇ ਅਸੀਂ ਪ੍ਰਸ਼ਾਸਨ ਤੋਂ ਫੇਰ ਦੁਆਰਾ ਮੰਨ ਕਰਦੇ ਆਂ ਪਰ ਪ੍ਰਸ਼ਾਸਨ ਕੋਈ ਵੀ ਇਸ ਗੱਲ ਬਲ ਧਿਆਨ ਨਹੀਂ ਦੇ ਰਿਹਾ ਕੱਲ ਈਸ਼ਾਨ 31 ਨਗੋਦਰ ਦੇ ਵਿੱਚ ਕੰਪਲੇਂਟ ਦੇਣ ਗਿਆ ਪਰ ਉੱਥੇ ਕਿਸੇ ਨੇ ਵੀ ਇਹਦੀ ਕੰਪਲੇਂਟ ਲੈਣ ਤੋਂ ਮਤਲਬ ਮਤਲਬ ਕੰਪਲੇਂਟ ਨਾਲ ਤੋਂ ਗ੍ਰੇਸ ਕੀਤਾ ਤਾਂ ਐਕਸੈਪਟ ਨਹੀਂ ਕੀਤੀ ਫੇਰ ਸੁਬਾਸ਼ ਕੁਮਾਰ ਜਿਹੜਾ ਐਸਆਈ ਆ ਉਹਨਾਂ ਨੂੰ ਇੱਕ ਬਾਈ ਹੈਂਡ ਦੇ ਆਇਆ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਜੀ ਮੈਨੂੰ ਕੋਈ ਕੰਪਲੀਟ ਦੇ ਕੇ ਨਹੀਂ ਗਏ ਹੈਗੇ ਅਸੀਂ ਪ੍ਰਸ਼ਾਸਨ ਨੂੰ ਔਰ ਸਿਟੀ ਥਾਣਾ ਔਰ ਥਾਣਾ ਜਾਰਦਨ ਨੂੰ ਵੀ ਮਤਲਬ ਬੇਨਤੀ ਕਰਦੇ ਆਂ ਵੀ ਸੱਜੇ ਦਾ ਪਬਲਿਕ ਦੇ ਨਾਲ ਹਲਕੀ ਭੁਲੀ ਗੱਲ ਕਰਨੀ ਚਾਹੀਦੀ ਆ ਅਗਲੇ ਦਾ ਦੁੱਖ ਦੇਖਣਾ ਚਾਹੀਦਾ ਇਹ ਨਹੀਂ ਵੀ ਅਗਨੋਰ ਕਰਕੇ ਹਾਂਜੀ ਅਸੀਂ ਕਰਦੇ ਆਂ ਜੀ ਉਹ ਅਸੀਂ ਕਰਦੇ ਆਂ ਅਸੀਂ ਫਿਰ ਦੁਆਰਾ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਵੀ ਇਹ ਦੇ ਵਿੱਚ ਜਲਦ ਤੋਂ ਜਲਦ ESKES ਦੀ ਮਤਲਬ ਇਨਕੁਆਰੀ ਕੀਤੀ ਜਾਵੇ ਔਰ ਜੀਜੀ ਵੀ ਅਸੀਂ ਸਾਰੀਆਂ ਇਹਨਾਂ ਨੂੰ ਦੇਣ ਨੂੰ ਤਿਆਰ ਆ ਸਾਡੇ ਕੋਲ